Shiv Kumar Batalvi Punjab ਦੇ ਮਸ਼ਹੂਰ ਸ਼ਾਇਰ ਤੇ ਸ਼ਾਇਰੀ ਜੋ ਹੈ ਤਾਂ ਰੋਮਾਂਟਿਕ, ਪਰ ਦੁੱਖ ਤੇ ਵਿਛੋੜੇ ਦੇ ਜਜ਼ਬਾਤਾਂ ਨਾਲ ਭਰੀ। ਇਸੇ ਕਰਕੇ ਬਿਰਹਾ ਦਾ ਸੁਲਤਾਨ ਆਖਿਆ ਜਾਣ ਲੱਗਾ। ਸ਼ਿਵ ਦਾ ਜਨਮ ਹਿੰਦੂ ਬ੍ਰਾਹਮਣ ਫੈਮਿਲੀ ਵਿੱਚ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਸ਼ੱਕਰਗੜ੍ਹ ਤਹਿਸੀਲ ਦੇ ਬਾਰਾਂ ਪਿੰਡ ਵਿਖੇ ਹੋਇਆ, ਜੋ ਅੱਜ ਪਾਕਿਸਤਾਨ ਦਾ ਹਿੱਸਾ ਹੈ। ਪਿਤਾ ਪੰਡਤ ਕ੍ਰਿਸ਼ਨ ਗੋਪਾਲ ਸ਼ਰਮਾ ਰੈਵਨਿਊ ਡਿਪਾਰਟਮੈਂਟ ਵਿੱਚ ਤਹਿਸੀਲਦਾਰ ਸਨ ਤੇ ਮਾਤਾ ਸ਼ਾਂਤੀ ਦੇਵੀ ਹਾਊਸਵਾਈਫ ਸੀਗੇ। ਉੱਨੀ ਸੌ ਸੰਤਾਲੀ ਵਿੱਚ ਗਿਆਰਾਂ ਸਾਲ ਦੇ ਸੀ ਜਦ ਵੰਡ ਤੋਂ ਬਾਅਦ ਬਟਾਲਾ ਸ਼ਿਫਟ ਹੋ ਗਏ ਤੇ ਇੱਥੇ ਸ਼ਿਵ ਨੇ ਪ੍ਰਾਇਮਰੀ ਦੀ ਪੜ੍ਹਾਈ ਪੂਰੀ ਕੀਤੀ। ਛੋਟੇ ਹੁੰਦਿਆਂ ਸ਼ਿਵ ਸੁਪਨਿਆਂ ਦੀ ਦੁਨੀਆ ਵਿੱਚ ਰਹਿਣ ਵਾਲਾ ਬੱਚਾ ਸੀ ਤੇ ਇਹਨਾਂ ਅਕਸਰ ਹੀ ਦਿਨ ਵੇਲੇ ਘਰੋਂ ਗਾਇਬ ਰਹਿਣਾ ਤੇ ਪਿੰਡ ਬਾਹਰ ਵਹਿੰਦੀ ਨਹਿਰ ਦੇ ਕੰਢੇ ਰੁੱਖਾਂ ਹੇਠਾਂ ਬੈਠ ਕੇ ਪਾਣੀ ਦੇ ਵਹਾਅ ਵਿੱਚ ਗੁਆਚੇ ਰਹਿੰਦਾ ਸੀ। ਉੱਨੀ ਸੌ ਤਰਵੰਜਾ ਵਿੱਚ ਮੈਟ੍ਰਿਕੂਲੇਸ਼ਨ ਪੂਰੀ ਕੀਤੀ ਤੇ ਬਟਾਲਾ ਦੇ ਕ੍ਰਿਸਚਨ ਕਾਲਜ ਵਿੱਚ ਐਫਐਸਸੀ ਪ੍ਰੋਗਰਾਮ ਵਿੱਚ ਐਡਮਿਸ਼ਨ ਲੈ ਲਈ, ਪਰ ਡਿਗਰੀ ਪੂਰੀ ਹੋਣ ਤੋਂ ਪਹਿਲਾਂ ਹੀ ਕਾਦੀਆਂ ਦੇ ਐਸਐਨ ਕਾਲਜ ਵਿੱਚ ਆਰਟਸ ਪ੍ਰੋਗਰਾਮ ਵਿੱਚ ਸ਼ਿਫਟ ਹੋ ਗਏ। ਪਰ ਇਹ ਵੀ ਵਿੱਚੇ ਛੱਡ ਕੇ ਬਾਜੀਨਾਥ ਹਿਮਾਚਲ ਵਿਖੇ ਸਿਵਲ ਇੰਜੀਨੀਅਰਿੰਗ ਡਿਪਲੋਮਾ ਜੁਆਇਨ ਕੀਤਾ, ਪਰ ਇੱਥੇ ਵੀ ਸਕੂਨ ਨਾ ਮਿਲਿਆ ਤਾਂ ਕੁਝ ਸਮਾਂ ਨਾਭਾ ਦੇ ਸਰਕਾਰੀ ਕਾਲਜ ਵਿੱਚ ਵੀ ਬਿਤਾਇਆ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।